ਇੱਦਾਂ ਲੱਗ ਰਿਹਾ ਜਿਵੇਂ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਚੁੱਕੀ ਹੈ। ਰਾਜਵੀਰ ਜਵੰਦੇ ਦੇ ਦੁੱਖ ਦੇ ਵਿੱਚੋਂ ਹਾਲੇ ਲੋਕ ਬਾਹਰ ਨਿਕਲੇ ਨਹੀਂ, ਰਾਜਵੀਰ ਜਵੰਦੇ ਦੀ ਹਜੇ ਚਿਤਾ ਠੰਡੀ ਵੀ ਨਹੀਂ ਹੋਈ, ਇੱਕ ਹੋਰ ਪੰਜਾਬੀ ਇੰਡਸਟਰੀ ਦਾ ਸਿਤਾਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਹ ਪੰਜਾਬੀ ਕਲਾਕਾਰ ਹੈ ਗੁਰਮੀਤ ਮਾਨ, ਜਿਹਦੀ ਇੱਕ ਸਭ ਤੋਂ ਸੁਪਰ ਹਿੱਟ ਕੈਸਟ ਆਈ ਸੀ ਯੂਪੀ 'ਚ ਬਲੈਕ ਚੱਲਦੀ। ਹੋਰ ਅਨੇਕਾਂ ਕੈਸਟਾਂ ਰਾਹੀਂ ਗੀਤ ਤੇ ਕੈਸਟਾਂ ਸੁਪਰ ਹਿੱਟ ਹੋਈਆਂ ਸੀ। ਇਸ ਸਮੇਂ ਯੂਪੀ 'ਚ ਬਲੈਕ ਚੱਲਦੀ ਜਿਹੜੀ ਕੈਸਟ ਇਸ ਦੀ ਪੱਚੀ ਸਾਲ ਪਹਿਲਾਂ ਆਈ ਸੀ। ਤਾਂ ਹੁਣੇ-ਹੁਣੇ ਇਹ ਨਿਊਜ਼ ਆਈ ਹੈ ਕਿ ਇੱਕ ਹੋਰ ਪੰਜਾਬੀ ਇੰਡਸਟਰੀ ਦਾ ਨਾਮਵਰ ਕਲਾਕਾਰ, ਆਪਣੇ ਸਮੇਂ ਤੂਤੀ ਬੁਲਾਉਣ ਵਾਲਾ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਪੰਜਾਬੀ ਇੰਡਸਟਰੀ ਤੇ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਚੁੱਕਿਆ ਹੈ। ਪਤਾ ਹੀ ਨਹੀਂ ਲੱਗਦਾ ਕਦੋਂ ਕਿਹੜੀ ਬੁਰੀ ਖਬਰ ਬਣ ਕੇ ਸਾਹਮਣੇ ਆ ਜੇ, ਇੱਕਦਮ ਇਨਸਾਨ ਨੂੰ ਝਟਕਾ ਲੱਗਦਾ ਹੈ। ਹਾਲੇ ਲੋਕ ਰਾਜਵੀਰ ਜਵੰਦੇ ਦੇ ਪਿੰਡ ਵਿੱਚ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਵੰਡਾ ਰਹੇ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਗਈ।